ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ BSF ਔਰ ਸਾਡੀ ਪੰਜਾਬ ਪੁਲਿਸ ਜੁਆਇੰਟ ਸਰਚ ਆਪਰੇਸ਼ਨ ਚੱਲ ਰਿਹਾ ਐਡਜੋਇਨਿੰਗ ਆਪਣੀ ਰਾਵੀ ਰਿਵਰ ਔਰ ਜਲਾਲੀਆ ਰਿਵਰ। ਜਿੰਨੇ ਵੀ ਨਾਲੇ ਜਾਂ ਨਦੀਆਂ ਹੈਗੀਆਂ ਨੇ ਜਾਂ ਉੱਚ ਦਰਿਆ ਹੈਗਾ, ਉਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਸਸਪੈਕਟਡ ਡੇਰੇਸ ਹੈਗੇ ਨੇ ਜਾਂ ਕੋਈ ਵੀ ਸਾਡਾ ਸਸਪੈਕਟ ਵਿਅਕਤੀ ਹੈਗਾ, ਆਪਾਂ ਥਾਰੋਲੀ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਕਿਸੇ ਵੀ ਆਪਣੇ ਸਸਪੈਕਟਡ ਪਰਸਨ ਨੂੰ ਆਪਾਂ ਜੇ ਕੋਈ ਲੁਕਿਆ ਛੁਪਿਆ ਹੈ ਤਾਂ ਆਪਾਂ ਉਹਨੂੰ ਕੱਢ ਕੇ ਲਿਆ ਕੇ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ। ਇਸ ਆਪਰੇਸ਼ਨ ਦੇ ਵਿੱਚ 40 ਦੇ ਕਰੀਬ ਜਿਹੜੇ ਸੀਗੇ ਉਹ BSF ਦੇ ਜਵਾਨ ਨੇ ਔਰ 60 ਦੇ ਕਰੀਬ ਜਿਹੜੇ ਆ ਉਹ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਵਿੱਚ ਹੀ ਘਾਤਕ ਜਾਂ ਕਮਾਂਡੋ ਪਾ ਕੇ ਔਰ ਸਾਰਿਆਂ ਦਾ ਜੁਆਇੰਟਲੀ ਸਾਡਾ ਇਕੱਠਾ ਸਾਂਝਾ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਇੱਕ ਟੁਕੜੀ ਨੂੰ ਮੈਂ ਲੀਡ ਕਰ ਰਿਹਾ, ਦੂਜੇ ਪਾਸੇ ਆਪਣੇ ਡੀਐਸਪੀ ਸ਼੍ਰੀ ਜਗਦੀਸ਼ ਰਾਜ ਜੀ ਨੇ ਸਪੈਸ਼ਲ ਬ੍ਰਾਂਚ, ਉਹ ਸਰਚ ਕਰ ਰਹੇ ਨੇ। ਦੱਸਿਆ ਤੁਹਾਨੂੰ ਕਿ ਤੁਸੀਂ ਦੇਖਿਆ ਸੀਗਾ ਪਿਛਲੇ ਸਮੇਂ ਦੇ ਵਿੱਚ ਕੋਈ ਡਰੋਨ ਐਕਟੀਵਿਟੀਜ਼ ਵਗੈਰਾ ਹੋਈਆਂ ਸੀਗੀਆਂ ਜਾਂ ਕੋਈ ਸਸਪੈਕਟਡ ਬੰਦੇ ਜਿਹੜੇ ਆ ਪਹਿਲਾਂ ਅੱਜ ਤੋਂ ਕੋਈ 2 ਮਹੀਨੇ ਪਹਿਲਾਂ ਜੋ ਰੌਲਾ ਪਿਆ ਸੀਗਾ, ਸੋ ਸਾਰੀ ਗਤੀਵਿਧੀਆਂ ਨੂੰ ਵੈਸੇ ਤਾਂ ਸਾਡੇ ਸਰਚ ਆਪਰੇਸ਼ਨ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਦਿਨ ਰੈਗੂਲਰ ਚੱਲਦੇ ਰਹਿੰਦੇ ਨੇ, ਡੇਲੀ ਚੱਲਦੇ ਨੇ, ਲੇਕਿਨ ਇਸ ਨੂੰ ਥੋੜ੍ਹਾ ਹੋਰ ਥੋੜ੍ਹਾ ਤੇਜ਼ ਕਰਨ ਵਾਸਤੇ ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਾਂ ਕੋਈ ਸਸਪੈਕਟਡ ਕਿਤੇ ਚੀਜ਼ ਪਈ ਦੀ ਹੈ ਜਾਂ ਕੋਈ ਬੰਦਾ ਹੈਗਾ, ਤਾਂ ਜੋ ਆਪਾਂ ਸਮੇਂ ਰਹਿੰਦੇ ਉਹਨੂੰ ਟੈਕਲ ਕਰ। ਬ੍ਰਦਰ, ਇਸ ਤਰ੍ਹਾਂ ਇਹ ਤਾਂ ਕਰਕੇ ਚੈੱਕ ਕੀਤੇ ਜਾ ਰਹੇ ਨੇ ਵੀ ਦੇਖਿਆ ਜਾਵੇ ਵੀ ਇਹ ਮੋਟਰਸਾਈਕਲ ਵਾਕਈ ਜਾਂ ਜਿਹੜਾ ਵੀ ਵਹੀਕਲ ਹੈਗਾ ਇਹ ਸਹੀ ਸਹੀ ਕਾਗਜ਼ਾਂ 'ਤੇ ਚੱਲ ਰਿਹਾ ਜਾਂ ਵਾਕਈ ਰਜਿਸਟਰਡ ਹੈਗਾ, ਕਿਤੇ ਚੋਰੀ ਦਾ ਤਾਂ ਨਹੀਂ ਹੈਗਾ ਜਾਂ ਕਿਤੇ ਇੱਧਰੋਂ ਉੱਧਰੋਂ ਲੈ ਕੇ ਮਾੜੇ ਕੰਮ 'ਚ ਤਾਂ ਨਹੀਂ ਵਰਤਿਆ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਚਲਾ ਰਹੇ ਹਾਂ। Thank you. ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ BSF ਔਰ ਸਾਡੀ ਪੰਜਾਬ ਪੁਲਿਸ ਜੁਆਇੰਟ ਸਰਚ ਆਪਰੇਸ਼ਨ ਚੱਲ ਰਿਹਾ ਐਡਜੋਇਨਿੰਗ ਆਪਣੀ ਰਾਵੀ ਰਿਵਰ ਔਰ ਜਲਾਲੀਆ ਰਿਵਰ। ਜਿੰਨੇ ਵੀ ਨਾਲੇ ਜਾਂ ਨਦੀਆਂ ਹੈਗੀਆਂ ਨੇ ਜਾਂ ਉੱਚ ਦਰਿਆ ਹੈਗਾ, ਉਹਨਾਂ ਦੇ ਆਲੇ ਦੁਆਲੇ ਜਿੰਨੇ ਵੀ ਸਸਪੈਕਟਡ ਡੇਰੇਸ ਹੈਗੇ ਨੇ ਜਾਂ ਕੋਈ ਵੀ ਸਾਡਾ ਸਸਪੈਕਟ ਵਿਅਕਤੀ ਹੈਗਾ, ਆਪਾਂ ਥਾਰੋਲੀ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਜੋ ਕਿਸੇ ਵੀ ਆਪਣੇ ਸਸਪੈਕਟਡ ਪਰਸਨ ਨੂੰ ਆਪਾਂ ਜੇ ਕੋਈ ਲੁਕਿਆ ਛੁਪਿਆ ਹੈ ਤਾਂ ਆਪਾਂ ਉਹਨੂੰ ਕੱਢ ਕੇ ਲਿਆ ਕੇ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ। ਇਸ ਆਪਰੇਸ਼ਨ ਦੇ ਵਿੱਚ 40 ਦੇ ਕਰੀਬ ਜਿਹੜੇ ਸੀਗੇ ਉਹ BSF ਦੇ ਜਵਾਨ ਨੇ ਔਰ 60 ਦੇ ਕਰੀਬ ਜਿਹੜੇ ਆ ਉਹ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਵਿੱਚ ਹੀ ਘਾਤਕ ਜਾਂ ਕਮਾਂਡੋ ਪਾ ਕੇ ਔਰ ਸਾਰਿਆਂ ਦਾ ਜੁਆਇੰਟਲੀ ਸਾਡਾ ਇਕੱਠਾ ਸਾਂਝਾ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਇੱਕ ਟੁਕੜੀ ਨੂੰ ਮੈਂ ਲੀਡ ਕਰ ਰਿਹਾ, ਦੂਜੇ ਪਾਸੇ ਆਪਣੇ ਡੀਐਸਪੀ ਸ਼੍ਰੀ ਜਗਦੀਸ਼ ਰਾਜ ਜੀ ਨੇ ਸਪੈਸ਼ਲ ਬ੍ਰਾਂਚ, ਉਹ ਸਰਚ ਕਰ ਰਹੇ ਨੇ। ਦੱਸਿਆ ਤੁਹਾਨੂੰ ਕਿ ਤੁਸੀਂ ਦੇਖਿਆ ਸੀਗਾ ਪਿਛਲੇ ਸਮੇਂ ਦੇ ਵਿੱਚ ਕੋਈ ਡਰੋਨ ਐਕਟੀਵਿਟੀਜ਼ ਵਗੈਰਾ ਹੋਈਆਂ ਸੀਗੀਆਂ ਜਾਂ ਕੋਈ ਸਸਪੈਕਟਡ ਬੰਦੇ ਜਿਹੜੇ ਆ ਪਹਿਲਾਂ, ਅੱਜ ਤੋਂ ਕੋਈ 2 ਮਹੀਨੇ ਪਹਿਲਾਂ ਜੋ ਰੌਲਾ ਪਿਆ ਸੀਗਾ, ਤਾਂ ਸਾਰੀ ਗਤੀਵਿਧੀਆਂ ਨੂੰ, ਵੈਸੇ ਤਾਂ ਸਾਡੇ ਸਰਚ ਆਪਰੇਸ਼ਨ ਜਿਹੜੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਦਿਨ ਰੈਗੂਲਰ ਚੱਲਦੇ ਰਹਿੰਦੇ ਨੇ, ਡੇਲੀ ਚੱਲਦੇ ਨੇ, ਲੇਕਿਨ ਇਸ ਨੂੰ ਥੋੜ੍ਹਾ ਹੋਰ ਥੋੜ੍ਹਾ ਤੇਜ਼ ਕਰਨ ਵਾਸਤੇ ਅੱਜ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ, ਜਾਂ ਕੋਈ ਸਸਪੈਕਟਡ ਕਿਤੇ ਚੀਜ਼ ਪਈ ਦੀ ਹੈ ਜਾਂ ਕੋਈ ਬੰਦਾ ਹੈਗਾ, ਤਾਂ ਜੋ ਆਪਾਂ ਸਮੇਂ ਰਹਿੰਦੇ ਉਹਨੂੰ ਟੈਕਲ ਕਰ। ਬ੍ਰਦਰ, ਇਸ ਤਰ੍ਹਾਂ ਇਹ ਤਾਂ ਕਰਕੇ ਚੈੱਕ ਕੀਤੇ ਜਾ ਰਹੇ ਨੇ ਵੀ ਦੇਖਿਆ ਜਾਵੇ ਵੀ ਇਹ ਮੋਟਰਸਾਈਕਲ ਵਾਕਈ ਜਾਂ ਜਿਹੜਾ ਵੀ ਵਹੀਕਲ ਹੈਗਾ, ਇਹ ਸਹੀ ਕਾਗਜ਼ਾਂ 'ਤੇ ਚੱਲ ਰਿਹਾ ਜਾਂ ਵਾਕਈ ਰਜਿਸਟਰਡ ਹੈਗਾ, ਕਿਤੇ ਚੋਰੀ ਦਾ ਤਾਂ ਨਹੀਂ ਹੈਗਾ ਜਾਂ ਕਿਤੇ ਇੱਧਰੋਂ ਉੱਧਰੋਂ ਲੈ ਕੇ ਮਾੜੇ ਕੰਮ 'ਚ ਤਾਂ ਨਹੀਂ ਵਰਤਿਆ ਜਾ ਰਿਹਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਸਾਰਾ ਆਪਰੇਸ਼ਨ ਜਿਹੜਾ ਉਹ ਚਲਾ ਰਹੇ ਹਾਂ। Thank you very.